ਸਰਪੰਚ ਦੇ ਮਾਮਲੇ ਦੇ ਵਿੱਚ ਗੈਂਗਸਟਰ ਲੰਡਾ ਨੇ ਜ਼ਿੰਮੇਵਾਰੀ ਲੈ ਲਈ ਹੈ। ਜੀ ਹਾਂ, ਗੈਂਗਸਟਰ ਲੰਡਾ ਦੇ ਵੱਲੋਂ ਇੱਕ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਉਸ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ ਇਸ ਕਤਲ ਦੀ ਔਰ ਕਿਹਾ ਗਿਆ ਹੈ ਕਿ ਸਾਡੇ ਭਰਾ ਦਾ ਨੁਕਸਾਨ ਕੀਤਾ ਗਿਆ ਸੀ ਇਸ ਦੇ ਵੱਲੋਂ ਔਰ ਸਾਡੇ ਭਰਾ ਨੋਨੀ ਦੇ ਮਾਮਲੇ ਦੇ ਵਿੱਚ ਗਵਾਹੀ ਇਸ ਦੇ ਵੱਲੋਂ ਦਿੱਤੀ ਗਈ ਸੀ। ਤਾਂ ਗੈਂਗਸਟਰ ਲਖਬੀਰ ਲੰਡਾ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ ਔਰ ਪੋਸਟ ਪਾਈ ਗਈ ਹੈ, ਜਿਸ ਵਿੱਚ ਪੂਰੀ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਇਹ ਦੁਸ਼ਮਣੀ ਪੈਂਦੀ ਹੈ ਔਰ ਆਖਿਰ ਕਿਉਂ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਤਾਂ ਤਰਨਤਾਰਨ ਦੇ ਵਿੱਚ ਕੱਲ ਚੱਲਦੇ ਵਿਆਹ ਦੇ ਵਿੱਚ ਗੋਲੀਆਂ ਮਾਰੀਆਂ ਜਾਂਦੀਆਂ ਨੇ, ਜਦੋਂ ਸਰਪੰਚ ਸਟੇਜ ਉੱਤੇ ਨੱਚ ਰਿਹਾ ਹੁੰਦਾ ਹੈ ਔਰ ਇਸੇ ਦੌਰਾਨ ਜਦੋਂ ਬਾਅਦ ਦੇ ਵਿੱਚ ਉੱਥੇ ਸੋਫੇ ਦੇ ਉੱਤੇ ਬੈਠਦਾ ਔਰ ਇਸੇ ਦੌਰਾਨ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਭੀੜ ਦੇ ਵਿੱਚੋਂ ਇੱਕ ਵਿਅਕਤੀ ਦੇ ਵੱਲੋਂ AK-47 ਦੇ ਨਾਲ ਗੋਲੀਆਂ ਮਾਰੀਆਂ ਜਾਂਦੀਆਂ ਨੇ, 4 ਗੋਲੀਆਂ ਲੱਗਦੀਆਂ ਨੇ ਮੱਥੇ ਦੇ ਉੱਤੇ ਔਰ ਢਿੱਡ ਦੇ ਵਿੱਚ ਗੋਲੀਆਂ ਲੱਗਦੀਆਂ ਨੇ ਔਰ ਮੌਕੇ ਦੇ ਉੱਤੇ ਹੀ ਸਰਪੰਚ ਹਰਬਿੰਦਰ ਦੀ ਮੌਤ ਹੋ ਜਾਂਦੀ ਹੈ। ਤਾਂ ਇਹ ਉਸ ਤੋਂ ਪਹਿਲਾਂ ਦੀਆਂ ਜਿਹੜੀਆਂ ਤਸਵੀਰਾਂ ਉਹ ਵੀ ਸਾਹਮਣੇ ਆਈਆਂ ਨੇ ਔਰ ਇਸ ਪੂਰੇ ਮਾਮਲੇ ਦੇ ਵਿੱਚ ਗੈਂਗਸਟਰ ਲਖਬੀਰ ਲੰਡਾ ਦੇ ਵੱਲੋਂ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਗਈ ਹੈ। ਉਸਨੇ ਕਿਹਾ ਕਿ ਅੱਜ ਸਿੱਧੂ ਫਾਰਮ ਪੈਲਸ ਦੇ ਉੱਤੇ ਸਰਪੰਚ ਦਾ ਕਤਲ ਹੋਇਆ ਹੈ, ਉਹ ਅਸੀਂ ਕੀਤਾ ਹੈ ਕਿਉਂਕਿ ਇਸਨੇ ਸਾਡੇ ਛੋਟੇ ਭਰਾ ਨੋਨੀ ਦਾ ਨੁਕਸਾਨ ਕੀਤਾ ਸੀ, ਜਿਸ ਵਿੱਚ ਇਹ ਗਵਾਹ ਸੀ। ਇਹ ਤਾਂ ਸਿਰਫ ਟ੍ਰੇਲਰ ਸੀ, ਹੁਣ ਤੂੰ ਅੱਗੇ ਜੋ ਵੀ ਹੋਵੇਗਾ ਤੁਹਾਡੀਆਂ 7 ਪੀੜ੍ਹੀਆਂ ਹਥਿਆਰਾਂ ਦਾ ਨਾਮ ਨਹੀਂ ਲੈਣਗੀਆਂ। ਤਾਂ ਪੁਲਿਸ ਨੇ ਨਜਾਇਜ਼ ਐਨਕਾਊਂਟਰ ਕਰ ਰਹੀ ਹੈ ਤੇ ਜੇਕਰ ਉਹ ਬੰਦ ਨਾ ਕੀਤੇ ਤਾਂ ਅਸੀਂ ਸਾਰੇ ਭਰਾਵਾਂ ਦਾ ਬਦਲਾ ਲਵਾਂਗੇ ਔਰ ਇਹ ਬਦਲਾ ਇੱਕ ਦਿਨ ਦੇ ਵਿੱਚ ਲਿਆ ਜਾਵੇਗਾ। ਤਾਂ ਇਸ ਤਰੀਕੇ ਦੀ ਪੋਸਟ ਇਹ ਪਾਈ ਗਈ ਹੈ ਲਖਬੀਰ ਲੰਡਾ ਦੇ ਵੱਲੋਂ, ਜਿਸ ਦੇ ਵੱਲੋਂ ਇਹ ਜਿਹੜੀ ਪੂਰੀ ਪੋਸਟ ਪਾ ਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਆਖਿਰ ਕਿਉਂ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ, ਤਾਂ AK-47 ਦਾ ਇਸਤੇਮਾਲ ਕੀਤਾ ਗਿਆ ਸੀ। ਤਾਂ ਪੰਜਾਬ ਦੇ ਲਾਅ ਐਂਡ ਆਰਡਰ ਤੇ ਵੱਡੇ ਸਵਾਲ ਖੜੇ ਹੋ ਗਏ ਸੀ ਕੱਲ, ਜਦੋਂ ਇਸ ਤਰੀਕੇ ਦੇ ਨਾਲ ਚੱਲਦੇ ਵਿਆਹ ਦੇ ਵਿੱਚ ਇਹ ਕਤਲ ਕੀਤਾ ਜਾਂਦਾ ਔਰ AK-47 ਦਾ ਇਸਤੇਮਾਲ ਕਈ ਵੱਡੇ ਸਵਾਲ ਖੜੇ ਕਰਦਾ ਹੈ, ਕਿਉਂਕਿ ਵਾਰਦਾਤ ਨੂੰ ਅੰਜਾਮ ਜੇਕਰ ਕਿਸੇ ਦੇ ਵੱਲੋਂ ਦਿੱਤਾ ਗਿਆ, ਵਾਰਦਾਤ ਦੇ ਪਿੱਛੇ ਕੋਈ ਆਪਸੀ ਰੰਜਿਸ਼ ਵੀ ਅਸੀਂ ਕਹਿ ਸਕਦੇ ਹਾਂ ਕਿ ਹੋ ਸਕਦੀ ਹੈ, ਤਾਂ ਪਰ ਇਸ ਦੇ ਬਾਵਜੂਦ AK-47 ਕਿਸੇ ਬੰਦੇ ਦੇ ਕੋਲ ਕਿਸ ਤਰੀਕੇ ਦੇ ਨਾਲ ਆਈ, ਤਾਂ ਇਹ ਵੀ ਵੱਡਾ ਸਵਾਲ ਹੈ, ਕਿਉਂਕਿ ਸਿੱਧਾ ਸਿੱਧਾ ਲਾਅ ਐਂਡ ਆਰਡਰ ਦੇ ਨਾਲ ਜੁੜਿਆ ਹੋਇਆ ਸਵਾਲ। AK-47 ਵਰਗਾ ਹਥਿਆਰ ਲੋਕਾਂ ਦੇ ਕੋਲ ਆਮ ਹੱਥਾਂ ਦੇ ਵਿੱਚ ਪਿਆ ਹੈ, ਕਿਸ ਤਰੀਕੇ ਦੇ ਨਾਲ ਉਹ ਹਥਿਆਰ ਲੈ ਕੇ ਵਿਆਹ ਸਮਾਗਮ ਦੇ ਅੰਦਰ ਪਹੁੰਚ ਜਾਂਦੇ ਨੇ ਔਰ ਉੱਥੇ ਗੋਲੀਬਾਰੀ ਕਰ ਦਿੱਤੀ ਜਾਂਦੀ ਹੈ ਔਰ ਕਿਸ ਤਰੀਕੇ ਦੇ ਨਾਲ ਸਰਪੰਚ ਦਾ ਕਤਲ ਕੀਤਾ ਜਾਂਦਾ ਹੈ। ਇਸ ਤਰੀਕੇ ਦੇ ਨਾਲ ਹੋਰ ਵੀ ਜਿਹੜੇ ਲੋਕ ਨੇ ਉਹ ਵੀ ਜਿਹੜੇ ਇਸ ਫਾਇਰਿੰਗ ਦੀ ਲਪੇਟ ਦੇ ਵਿੱਚ ਆ ਸਕਦੇ ਸੀ, ਉਹਨਾਂ ਦਾ ਵੀ ਵੱਡਾ ਨੁਕਸਾਨ ਹੋ ਸਕਦਾ ਸੀ। ਤਾਂ ਇਹ ਸਵਾਲ ਜ਼ਰੂਰ ਖੜੇ ਹੁੰਦੇ ਨੇ ਕਿ AK-47 ਵਰਗੇ ਹਥਿਆਰ ਲੋਕਾਂ ਦੇ ਹੱਥਾਂ ਦੇ ਵਿੱਚ ਕਿਵੇਂ ਆਏ, ਕਿੱਥੋਂ ਆਈ AK-47, ਇਹ ਵੀ ਵੱਡਾ ਸਵਾਲ ਹੈ। ਤਾਂ ਇਹ ਲਖਬੀਰ ਲੰਡਾ ਦੇ ਵੱਲੋਂ ਪੋਸਟ ਪਾ ਕੇ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਜ਼ਿੰਮੇਵਾਰੀ ਲਈ ਗਈ ਹੈ ਕਿ ਉਸ ਦੇ ਵੱਲੋਂ ਇਹ ਜਿਹੜਾ ਕਤਲ ਹੈ ਉਹ ਕਰਵਾਇਆ ਗਿਆ ਹੈ। ਕਾਰਨ ਦੱਸਿਆ ਜਾ ਰਿਹਾ ਹੈ ਕਿ ਉਸਦੇ ਜਿਹੜਾ ਭਰਾ ਆਇਆ ਸੀ ਨੋਨੀ, ਤਾਂ ਉਸ ਮਾਮਲੇ ਦੇ ਵਿੱਚ ਗਵਾਹੀ ਦਿੱਤੀ ਜਾਂਦੀ ਹੈ ਸਰਪੰਚ ਦੇ ਵੱਲੋਂ, ਜਿਸ ਕਰਕੇ ਦੁਸ਼ਮਣੀ ਪੈ ਜਾਂਦੀ ਹੈ ਔਰ ਇਸ ਮਾਮਲੇ ਦੇ ਵਿੱਚ ਜਿਹੜਾ ਇਹ ਵੱਡੀ ਵਾਰਦਾਤ ਨੂੰ ਅੰਜਾਮ ਇਹਨਾਂ ਦੇ ਵੱਲੋਂ ਦਿੱਤਾ ਜਾਂਦਾ ਹੈ। ਤਾਂ ਗੈਂਗਸਟਰ ਲਖਬੀਰ ਲੰਡਾ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ ਔਰ ਪੋਸਟ ਪਾ ਕੇ ਜਿਹੜੇ ਦਾਅਵੇ ਕੀਤੇ ਗਏ ਨੇ, ਕਾਫੀ ਵੱਡੇ ਦਾਅਵੇ ਆਪਾਂ ਕਹਿ ਸਕਦੇ ਹਾਂ ਵੀ ਕਿਸ ਤਰੀਕੇ ਦੇ ਨਾਲ ਇੱਕ ਦਿਨ ਦਿਹਾੜੇ ਇੱਕ ਸਰਪੰਚ ਦਾ ਕਤਲ ਕੀਤਾ ਗਿਆ। ਖਾਸ ਤੌਰ ਤੇ ਜੇਕਰ ਤਰਨਤਾਰਨ ਦੀ ਗੱਲ ਕਰੀਏ ਤਾਂ ਤਰਨਤਾਰਨ ਵਿੱਚ ਇਸ ਤਰੀਕੇ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਪਹਿਲਾਂ ਵੀ ਸਾਹਮਣੇ ਆ ਚੁੱਕੀਆਂ ਨੇ। ਇੱਕ ਤਰਨਤਾਰਨ ਦੇ ਸਰਪੰਚ ਦਾ ਪਹਿਲਾਂ ਵੀ ਕਤਲ ਕੀਤਾ ਗਿਆ ਸੀ ਤੇ ਕੱਲ ਸ਼ੇਰੋ ਸਿੱਧੂ ਫਾਰਮ ਜਿਹੜਾ ਪੈਲਸ ਹੈ ਉਹਦੇ ਵਿੱਚ ਸਰਪੰਚ ਦਾ ਕਤਲ ਕੀਤਾ ਗਿਆ। ਔਰ ਜਿਹੜੀ ਪੋਸਟ ਲੰਡਾ ਹਰੀਕੇ ਦੇ ਵੱਲੋਂ ਪਾਈ ਗਈ ਹੈ, ਉਸ ਪੋਸਟ ਦੇ ਵਿੱਚ ਲਿਖਿਆ ਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸ਼ੇਰੋ ਸਿੱਧੂ ਫਾਰਮ ਪੈਲਸ ਵਿੱਚ ਸਰਪੰਚ ਦਾ ਕਤਲ ਹੋਇਆ ਵਾ ਉਹ ਅਸੀਂ ਕੀਤਾ ਹੈ, ਕਿਉਂਕਿ ਇਹਨਾਂ ਨੇ ਸਾਡੇ ਨਿੱਕੇ ਭਰਾ ਨੋਨੀ ਦਾ ਨੁਕਸਾਨ ਕੀਤਾ ਸੀ, ਜਿਸ ਵਿੱਚ ਇਹ ਗਵਾਹ ਸੀ। ਇਸ ਦਾ ਬਿਆਨ ਸੀ ਕਿ ਇਸ ਨੇ ਮੁੰਡੇ ਲਾਗੋਂ ਹਥਿਆਰ ਚੁੱਕਿਆ ਹੈ। ਬਾਕੀ ਜਿਹੜੇ ਇੰਟਰਵਿਊ ਦੇ ਵਿੱਚ ਕਹਿੰਦੇ ਸੀ ਕਿ ਇਹਨਾਂ ਦੇ ਹਥਿਆਰ ਨਹੀਂ ਚੱਲਣੇ, ਤੁਹਾਡੀ ਔਕਾਤ ਨਹੀਂ ਸੀ AK-47, ਇਹ ਸਿਰਫ ਇੱਕ ਟ੍ਰੇਲਰ ਸੀ। ਹੁਣ ਤੁਹਾਡੇ ਤੇ ਜੋ ਕੁਝ ਹੁਣ ਅੱਗੇ ਚੱਲਣਾ ਆ ਉਹ ਤੁਹਾਡੀਆਂ 7 ਪੀੜ੍ਹੀਆਂ ਨਾਮ ਨਾ ਲੈਣਗੀਆਂ ਹਥਿਆਰਾਂ ਦਾ। ਬਾਕੀ ਜਿਹੜੇ ਇਹਨਾਂ ਦੇ ਨਾਲ ਸ਼ੌਂਕ ਨੂੰ ਹਥਿਆਰ ਲੈ ਕੇ ਤੁਰੇ ਫਿਰਦੇ ਆ, ਇਹ ਆਪ ਦੇ ਹਥਿਆਰ ਕੋਕ ਕੇ ਰੱਖਿਓ। ਪਹਿਲ ਅਸੀਂ ਕੀਤੀ ਨਹੀਂ, ਦੂਲ ਅਸੀਂ ਦੁੱਗਣੀ ਕਰਕੇ ਮੋੜਾਂਗੇ। ਬਾਕੀ ਜਿਹੜੀ ਪੁਲਿਸ ਨਜਾਇਜ਼ ਐਨਕਾਊਂਟਰ ਕਰਦੀ ਆ ਤਾਂ ਜਾਂ ਤਾਂ ਨਜਾਇਜ਼ ਐਨਕਾਊਂਟਰ ਬੰਦ ਕਰੋ, ਨਹੀਂ ਤੇ ਫਿਰ ਸਾਰੇ ਭਰਾਵਾਂ ਦਾ ਬਦਲਾ ਇੱਕੋ ਦਿਨ ਦੇ ਵਿੱਚ ਲਿਆ ਜਾਵੇਗਾ। ਤਾਂ ਇਹ ਪੋਸਟ ਪਾਈ ਗਈ ਹੈ, ਪੁਲਿਸ ਨੂੰ ਵੀ ਚੇਤਾਵਨੀ ਦਿੱਤੀ ਗਈ ਹੈ, ਸਿੱਧਾ ਸਿੱਧਾ ਪੁਲਿਸ ਨੂੰ ਵੰਗਾਰਿਆ ਗਿਆ ਇੱਕ ਤਰੀਕੇ ਦੇ ਨਾਲ ਕਿ ਨਜਾਇਜ਼ ਐਨਕਾਊਂਟਰ ਬੰਦ ਕਰੋ, ਨਹੀਂ ਤਾਂ ਅਸੀਂ ਆਪਣੇ ਭਰਾਵਾਂ ਦਾ ਬਦਲਾ ਲਵਾਂਗੇ ਇੱਕੋ ਦਿਨ ਦੇ ਵਿੱਚ। ਤਾਂ ਇਹ ਸਰਪੰਚ ਦਾ ਕਤਲ ਕਈ ਵੱਡੇ ਸਵਾਲ ਖੜੇ ਕਰਕੇ ਗਿਆ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰ ਉੱਥੇ ਦੂਸਰੇ ਪਾਸੇ ਵੱਡਾ ਸਵਾਲ ਹੈ ਕਿ AK-47 ਲੋਕਾਂ ਦੇ ਹੱਥਾਂ ਤੱਕ ਕਿਵੇਂ ਪਹੁੰਚੀ, ਪੁਲਿਸ ਪ੍ਰਸ਼ਾਸਨ ਕੀ ਕਰਦਾ ਸੀ, ਲਾਅ ਐਂਡ ਆਰਡਰ ਦੀ ਪੰਜਾਬ ਦੇ ਵਿੱਚ ਕੀ ਸਥਿਤੀ ਹੈ। AK-47 ਵਰਗਾ ਹਥਿਆਰ ਲੈ ਕੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ, ਭੀੜ ਭਾੜ ਵਾਲੀ ਜਗ੍ਹਾ ਦੇ ਵਿੱਚ ਕੋਈ ਵਿਅਕਤੀ ਦਾਖਲ ਹੋ ਜਾਂਦਾ ਤਾਂ ਜਾਂਚ ਕਿਉਂ ਨਹੀਂ ਕੀਤੀ ਜਾਂਦੀ, ਕਿਉਂ ਨਹੀਂ ਨਕੇਲ ਕੱਸੀ ਜਾਂਦੀ ਇਸ ਤਰੀਕੇ ਦੇ ਲੋਕਾਂ ਦੇ ਉੱਤੇ, ਕਿਉਂ ਵਿਆਹ ਸਮਾਗਮਾਂ ਦੇ ਵਿੱਚ ਹਥਿਆਰ ਚੱਲਦੇ ਨੇ? ਤਾਂ ਬਹੁਤ ਸਾਰੇ ਸਵਾਲ ਨੇ, ਬਹੁਤ ਸਾਰੇ ਸਵਾਲਾਂ ਦੇ ਜਵਾਬ ਮਿਲਣੇ ਜ਼ਰੂਰੀ ਨੇ। ਪਰ ਇੱਕ ਸਰਪੰਚ ਦਾ ਕੱਲ ਬੜੀ ਬੇਰਹਿਮੀ ਦੇ ਨਾਲ ਚੱਲਦੇ ਵਿਆਹ ਦੇ ਵਿੱਚ ਕਤਲ ਕਰ ਦਿੱਤਾ ਗਿਆ ਔਰ ਗੈਂਗਸਟਰ ਲਖਬੀਰ ਲੰਡਾ ਦੇ ਵੱਲੋਂ ਇਹਦੀ ਜ਼ਿੰਮੇਵਾਰੀ ਲਈ ਗਈ ਹੈ। ਤਰਨਤਾਰਨ ਦੇ ਵਿੱਚ ਕੱਲ ਗੋਲੀਆਂ ਮਾਰ ਕੇ ਕਤਲ ਕੀਤੇ ਸਰਪੰਚ ਦੇ ਮਾਮਲੇ ਦੇ ਵਿੱਚ ਗੈਂਗਸਟਰ ਲੰਡਾ ਨੇ ਜ਼ਿੰਮੇਵਾਰੀ ਲੈ ਲਈ ਹੈ। ਜੀ ਹਾਂ, ਗੈਂਗਸਟਰ ਲੰਡਾ ਦੇ ਵੱਲੋਂ ਇੱਕ ਪੋਸਟ ਪਾਈ ਗਈ ਹੈ ਜਿਸ ਦੇ ਵਿੱਚ ਉਸ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ ਇਸ ਕਤਲ ਦੀ ਔਰ ਕਿਹਾ ਗਿਆ ਹੈ ਕਿ ਸਾਡੇ ਭਰਾ ਦਾ ਨੁਕਸਾਨ ਕੀਤਾ ਗਿਆ ਸੀ ਇਸ ਦੇ ਵੱਲੋਂ ਔਰ ਸਾਡੇ ਭਰਾ ਨੋਨੀ ਦੇ ਮਾਮਲੇ ਦੇ ਵਿੱਚ ਗਵਾਹੀ ਇਸ ਦੇ ਵੱਲੋਂ ਦਿੱਤੀ ਗਈ ਸੀ। ਤਾਂ ਗੈਂਗਸਟਰ ਲਖਬੀਰ ਲੰਡਾ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ ਔਰ ਪੋਸਟ ਪਾਈ ਗਈ ਹੈ ਜਿਸ ਵਿੱਚ ਪੂਰੀ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਇਹ ਦੁਸ਼ਮਣੀ ਪੈਂਦੀ ਹੈ ਔਰ ਆਖਿਰ ਕਿਉਂ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਤਾਂ ਤਰਨਤਾਰਨ ਦੇ ਵਿੱਚ ਕੱਲ ਚੱਲਦੇ ਵਿਆਹ ਦੇ ਵਿੱਚ ਗੋਲੀਆਂ ਮਾਰੀਆਂ ਜਾਂਦੀਆਂ ਨੇ, ਜਦੋਂ ਸਰਪੰਚ ਸਟੇਜ ਉੱਤੇ ਨੱਚ ਰਿਹਾ ਹੁੰਦਾ ਹੈ ਔਰ ਇਸੇ ਦੌਰਾਨ ਜਦੋਂ ਬਾਅਦ ਦੇ ਵਿੱਚ ਉੱਥੇ ਸੋਫੇ ਦੇ ਉੱਤੇ ਬੈਠਦਾ ਔਰ ਇਸੇ ਦੌਰਾਨ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਭੀੜ ਦੇ ਵਿੱਚੋਂ ਇੱਕ ਵਿਅਕਤੀ ਦੇ ਵੱਲੋਂ AK-47 ਦੇ ਨਾਲ ਗੋਲੀਆਂ ਮਾਰੀਆਂ ਜਾਂਦੀਆਂ ਨੇ, 4 ਗੋਲੀਆਂ ਲੱਗਦੀਆਂ ਨੇ ਮੱਥੇ ਦੇ ਉੱਤੇ ਔਰ ਢਿੱਡ ਦੇ ਵਿੱਚ ਗੋਲੀਆਂ ਲੱਗਦੀਆਂ ਨੇ ਔਰ ਮੌਕੇ ਦੇ ਉੱਤੇ ਹੀ ਸਰਪੰਚ ਹਰਬਿੰਦਰ ਦੀ ਮੌਤ ਹੋ ਜਾਂਦੀ ਹੈ। ਤਾਂ ਇਹ ਉਸ ਤੋਂ ਪਹਿਲਾਂ ਦੀਆਂ ਜਿਹੜੀਆਂ ਤਸਵੀਰਾਂ ਉਹ ਵੀ ਸਾਹਮਣੇ ਆਈਆਂ ਨੇ ਔਰ ਇਸ ਪੂਰੇ ਮਾਮਲੇ ਦੇ ਵਿੱਚ ਗੈਂਗਸਟਰ ਲਖਬੀਰ ਲੰਡਾ ਦੇ ਵੱਲੋਂ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਗਈ ਹੈ। ਉਸਨੇ ਕਿਹਾ ਕਿ ਅੱਜ ਸਿੱਧੂ ਫਾਰਮ ਪੈਲਸ ਦੇ ਉੱਤੇ ਸਰਪੰਚ ਦਾ ਕਤਲ ਹੋਇਆ ਹੈ, ਉਹ ਅਸੀਂ ਕੀਤਾ ਹੈ ਕਿਉਂਕਿ ਇਸਨੇ ਸਾਡੇ ਛੋਟੇ ਭਰਾ ਨੋਨੀ ਦਾ ਨੁਕਸਾਨ ਕੀਤਾ ਸੀ, ਜਿਸ ਵਿੱਚ ਇਹ ਗਵਾਹ ਸੀ। ਇਹ ਤਾਂ ਸਿਰਫ ਟ੍ਰੇਲਰ ਸੀ, ਹੁਣ ਤੂੰ ਅੱਗੇ ਜੋ ਵੀ ਹੋਵੇਗਾ ਤੁਹਾਡੀਆਂ 7 ਪੀੜ੍ਹੀਆਂ ਹਥਿਆਰਾਂ ਦਾ ਨਾਮ ਨਹੀਂ ਲੈਣਗੀਆਂ। ਤਾਂ ਪੁਲਿਸ ਨੇ ਨਜਾਇਜ਼ ਐਨਕਾਊਂਟਰ ਕਰ ਰਹੀ ਹੈ ਤੇ ਜੇਕਰ ਉਹ ਬੰਦ ਨਾ ਕੀਤੇ ਤਾਂ ਅਸੀਂ ਸਾਰੇ ਭਰਾਵਾਂ ਦਾ ਬਦਲਾ ਲਵਾਂਗੇ ਔਰ ਇਹ ਬਦਲਾ ਇੱਕ ਦਿਨ ਦੇ ਵਿੱਚ ਲਿਆ ਜਾਵੇਗਾ। ਤਾਂ ਇਸ ਤਰੀਕੇ ਦੀ ਪੋਸਟ ਇਹ ਪਾਈ ਗਈ ਹੈ ਲਖਬੀਰ ਲੰਡਾ ਦੇ ਵੱਲੋਂ, ਜਿਸ ਦੇ ਵੱਲੋਂ ਇਹ ਜਿਹੜੀ ਪੂਰੀ ਪੋਸਟ ਪਾ ਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਆਖਿਰ ਕਿਉਂ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ, ਤਾਂ AK-47 ਦਾ ਇਸਤੇਮਾਲ ਕੀਤਾ ਗਿਆ ਸੀ। ਤਾਂ ਪੰਜਾਬ ਦੇ ਲਾਅ ਐਂਡ ਆਰਡਰ ਤੇ ਵੱਡੇ ਸਵਾਲ ਖੜੇ ਹੋ ਗਏ ਸੀ ਕੱਲ, ਜਦੋਂ ਇਸ ਤਰੀਕੇ ਦੇ ਨਾਲ ਚੱਲਦੇ ਵਿਆਹ ਦੇ ਵਿੱਚ ਇਹ ਕਤਲ ਕੀਤਾ ਜਾਂਦਾ ਔਰ AK-47 ਦਾ ਇਸਤੇਮਾਲ ਕਈ ਵੱਡੇ ਸਵਾਲ ਖੜੇ ਕਰਦਾ ਹੈ, ਕਿਉਂਕਿ ਵਾਰਦਾਤ ਨੂੰ ਅੰਜਾਮ ਜੇਕਰ ਕਿਸੇ ਦੇ ਵੱਲੋਂ ਦਿੱਤਾ ਗਿਆ, ਵਾਰਦਾਤ ਦੇ ਪਿੱਛੇ ਕੋਈ ਆਪਸੀ ਰੰਜਿਸ਼ ਵੀ ਅਸੀਂ ਕਹਿ ਸਕਦੇ ਹਾਂ ਕਿ ਹੋ ਸਕਦੀ ਹੈ, ਤਾਂ ਪਰ ਇਸ ਦੇ ਬਾਵਜੂਦ AK-47 ਕਿਸੇ ਬੰਦੇ ਦੇ ਕੋਲ ਕਿਸ ਤਰੀਕੇ ਦੇ ਨਾਲ ਆਈ, ਤਾਂ ਇਹ ਵੀ ਵੱਡਾ ਸਵਾਲ ਹੈ, ਕਿਉਂਕਿ ਸਿੱਧਾ ਸਿੱਧਾ ਲਾਅ ਐਂਡ ਆਰਡਰ ਦੇ ਨਾਲ ਜੁੜਿਆ ਹੋਇਆ ਸਵਾਲ। AK-47 ਵਰਗਾ ਹਥਿਆਰ ਲੋਕਾਂ ਦੇ ਕੋਲ ਆਮ ਹੱਥਾਂ ਦੇ ਵਿੱਚ ਪਿਆ ਹੈ, ਕਿਸ ਤਰੀਕੇ ਦੇ ਨਾਲ ਉਹ ਹਥਿਆਰ ਲੈ ਕੇ ਵਿਆਹ ਸਮਾਗਮ ਦੇ ਅੰਦਰ ਪਹੁੰਚ ਜਾਂਦੇ ਨੇ ਔਰ ਉੱਥੇ ਗੋਲੀਬਾਰੀ ਕਰ ਦਿੱਤੀ ਜਾਂਦੀ ਹੈ ਔਰ ਕਿਸ ਤਰੀਕੇ ਦੇ ਨਾਲ ਸਰਪੰਚ ਦਾ ਕਤਲ ਕੀਤਾ ਜਾਂਦਾ ਹੈ। ਇਸ ਤਰੀਕੇ ਦੇ ਨਾਲ ਹੋਰ ਵੀ ਜਿਹੜੇ ਲੋਕ ਨੇ ਉਹ ਵੀ ਜਿਹੜੇ ਇਸ ਫਾਇਰਿੰਗ ਦੀ ਲਪੇਟ ਦੇ ਵਿੱਚ ਆ ਸਕਦੇ ਸੀ, ਉਹਨਾਂ ਦਾ ਵੀ ਵੱਡਾ ਨੁਕਸਾਨ ਹੋ ਸਕਦਾ ਸੀ। ਤਾਂ ਇਹ ਸਵਾਲ ਜ਼ਰੂਰ ਖੜੇ ਹੁੰਦੇ ਨੇ ਕਿ AK-47 ਵਰਗੇ ਹਥਿਆਰ ਲੋਕਾਂ ਦੇ ਹੱਥਾਂ ਦੇ ਵਿੱਚ ਕਿਵੇਂ ਆਏ, ਕਿੱਥੋਂ ਆਈ AK-47, ਇਹ ਵੀ ਵੱਡਾ ਸਵਾਲ ਹੈ। ਤਾਂ ਇਹ ਲਖਬੀਰ ਲੰਡਾ ਦੇ ਵੱਲੋਂ ਪੋਸਟ ਪਾ ਕੇ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਜ਼ਿੰਮੇਵਾਰੀ ਲਈ ਗਈ ਹੈ ਕਿ ਉਸ ਦੇ ਵੱਲੋਂ ਇਹ ਜਿਹੜਾ ਕਤਲ ਹੈ ਉਹ ਕਰਵਾਇਆ ਗਿਆ ਹੈ। ਕਾਰਨ ਦੱਸਿਆ ਜਾ ਰਿਹਾ ਹੈ ਕਿ ਉਸਦੇ ਜਿਹੜਾ ਭਰਾ ਆਇਆ ਸੀ ਨੋਨੀ, ਤਾਂ ਉਸ ਮਾਮਲੇ ਦੇ ਵਿੱਚ ਗਵਾਹੀ ਦਿੱਤੀ ਜਾਂਦੀ ਹੈ ਸਰਪੰਚ ਦੇ ਵੱਲੋਂ, ਜਿਸ ਕਰਕੇ ਦੁਸ਼ਮਣੀ ਪੈ ਜਾਂਦੀ ਹੈ ਔਰ ਇਸ ਮਾਮਲੇ ਦੇ ਵਿੱਚ ਜਿਹੜਾ ਇਹ ਵੱਡੀ ਵਾਰਦਾਤ ਨੂੰ ਅੰਜਾਮ ਇਹਨਾਂ ਦੇ ਵੱਲੋਂ ਦਿੱਤਾ ਜਾਂਦਾ ਹੈ। ਤਾਂ ਗੈਂਗਸਟਰ ਲਖਬੀਰ ਲੰਡਾ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ ਔਰ ਪੋਸਟ ਪਾ ਕੇ ਜਿਹੜੇ ਦਾਅਵੇ ਕੀਤੇ ਗਏ ਨੇ, ਕਾਫੀ ਵੱਡੇ ਦਾਅਵੇ ਆਪਾਂ ਕਹਿ ਸਕਦੇ ਹਾਂ ਵੀ ਕਿਸ ਤਰੀਕੇ ਦੇ ਨਾਲ ਇੱਕ ਦਿਨ ਦਿਹਾੜੇ ਇੱਕ ਸਰਪੰਚ ਦਾ ਕਤਲ ਕੀਤਾ ਗਿਆ। ਖਾਸ ਤੌਰ ਤੇ ਜੇਕਰ ਤਰਨਤਾਰਨ ਦੀ ਗੱਲ ਕਰੀਏ ਤਾਂ ਤਰਨਤਾਰਨ ਵਿੱਚ ਇਸ ਤਰੀਕੇ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਪਹਿਲਾਂ ਵੀ ਸਾਹਮਣੇ ਆ ਚੁੱਕੀਆਂ ਨੇ। ਇੱਕ ਤਰਨਤਾਰਨ ਦੇ ਸਰਪੰਚ ਦਾ ਪਹਿਲਾਂ ਵੀ ਕਤਲ ਕੀਤਾ ਗਿਆ ਸੀ ਤੇ ਕੱਲ ਸ਼ੇਰੋ ਸਿੱਧੂ ਫਾਰਮ ਜਿਹੜਾ ਪੈਲਸ ਹੈ ਉਹਦੇ ਵਿੱਚ ਸਰਪੰਚ ਦਾ ਕਤਲ ਕੀਤਾ ਗਿਆ। ਔਰ ਜਿਹੜੀ ਪੋਸਟ ਲੰਡਾ ਹਰੀਕੇ ਦੇ ਵੱਲੋਂ ਪਾਈ ਗਈ ਹੈ, ਉਸ ਪੋਸਟ ਦੇ ਵਿੱਚ ਲਿਖਿਆ ਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸ਼ੇਰੋ ਸਿੱਧੂ ਫਾਰਮ ਪੈਲਸ ਵਿੱਚ ਸਰਪੰਚ ਦਾ ਕਤਲ ਹੋਇਆ ਵਾ ਉਹ ਅਸੀਂ ਕੀਤਾ ਹੈ, ਕਿਉਂਕਿ ਇਹਨਾਂ ਨੇ ਸਾਡੇ ਨਿੱਕੇ ਭਰਾ ਨੋਨੀ ਦਾ ਨੁਕਸਾਨ ਕੀਤਾ ਸੀ, ਜਿਸ ਵਿੱਚ ਇਹ ਗਵਾਹ ਸੀ। ਇਸ ਦਾ ਬਿਆਨ ਸੀ ਕਿ ਇਸ ਨੇ ਮੁੰਡੇ ਲਾਗੋਂ ਹਥਿਆਰ ਚੁੱਕਿਆ ਹੈ। ਬਾਕੀ ਜਿਹੜੇ ਇੰਟਰਵਿਊ ਦੇ ਵਿੱਚ ਕਹਿੰਦੇ ਸੀ ਕਿ ਇਹਨਾਂ ਦੇ ਹਥਿਆਰ ਨਹੀਂ ਚੱਲਣੇ, ਤੁਹਾਡੀ ਔਕਾਤ ਨਹੀਂ ਸੀ AK-47, ਇਹ ਸਿਰਫ ਇੱਕ ਟ੍ਰੇਲਰ ਸੀ। ਹੁਣ ਤੁਹਾਡੇ ਤੇ ਜੋ ਕੁਝ ਹੁਣ ਅੱਗੇ ਚੱਲਣਾ ਆ ਉਹ ਤੁਹਾਡੀਆਂ 7 ਪੀੜ੍ਹੀਆਂ ਨਾਮ ਨਾ ਲੈਣਗੀਆਂ ਹਥਿਆਰਾਂ ਦਾ। ਬਾਕੀ ਜਿਹੜੇ ਇਹਨਾਂ ਦੇ ਨਾਲ ਸ਼ੌਂਕ ਨੂੰ ਹਥਿਆਰ ਲੈ ਕੇ ਤੁਰੇ ਫਿਰਦੇ ਆ, ਇਹ ਆਪ ਦੇ ਹਥਿਆਰ ਕੋਕ ਕੇ ਰੱਖਿਓ। ਪਹਿਲ ਅਸੀਂ ਕੀਤੀ ਨਹੀਂ, ਦੂਲ ਅਸੀਂ ਦੁੱਗਣੀ ਕਰਕੇ ਮੋੜਾਂਗੇ। ਬਾਕੀ ਜਿਹੜੀ ਪੁਲਿਸ ਨਜਾਇਜ਼ ਐਨਕਾਊਂਟਰ ਕਰਦੀ ਆ ਤਾਂ ਜਾਂ ਤਾਂ ਨਜਾਇਜ਼ ਐਨਕਾਊਂਟਰ ਬੰਦ ਕਰੋ, ਨਹੀਂ ਤੇ ਫਿਰ ਸਾਰੇ ਭਰਾਵਾਂ ਦਾ ਬਦਲਾ ਇੱਕੋ ਦਿਨ ਦੇ ਵਿੱਚ ਲਿਆ ਜਾਵੇਗਾ। ਤਾਂ ਇਹ ਪੋਸਟ ਪਾਈ ਗਈ ਹੈ, ਪੁਲਿਸ ਨੂੰ ਵੀ ਚੇਤਾਵਨੀ ਦਿੱਤੀ ਗਈ ਹੈ, ਸਿੱਧਾ ਸਿੱਧਾ ਪੁਲਿਸ ਨੂੰ ਵੰਗਾਰਿਆ ਗਿਆ ਇੱਕ ਤਰੀਕੇ ਦੇ ਨਾਲ ਕਿ ਨਜਾਇਜ਼ ਐਨਕਾਊਂਟਰ ਬੰਦ ਕਰੋ, ਨਹੀਂ ਤਾਂ ਅਸੀਂ ਆਪਣੇ ਭਰਾਵਾਂ ਦਾ ਬਦਲਾ ਲਵਾਂਗੇ ਇੱਕੋ ਦਿਨ ਦੇ ਵਿੱਚ। ਤਾਂ ਇਹ ਸਰਪੰਚ ਦਾ ਕਤਲ ਕਈ ਵੱਡੇ ਸਵਾਲ ਖੜੇ ਕਰਕੇ ਗਿਆ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰ ਉੱਥੇ ਦੂਸਰੇ ਪਾਸੇ ਵੱਡਾ ਸਵਾਲ ਹੈ ਕਿ AK-47 ਲੋਕਾਂ ਦੇ ਹੱਥਾਂ ਤੱਕ ਕਿਵੇਂ ਪਹੁੰਚੀ, ਪੁਲਿਸ ਪ੍ਰਸ਼ਾਸਨ ਕੀ ਕਰਦਾ ਸੀ, ਲਾਅ ਐਂਡ ਆਰਡਰ ਦੀ ਪੰਜਾਬ ਦੇ ਵਿੱਚ ਕੀ ਸਥਿਤੀ ਹੈ, AK-47 ਵਰਗਾ ਹਥਿਆਰ ਲੈ ਕੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ, ਭੀੜ ਭਾੜ ਵਾਲੀ ਜਗ੍ਹਾ ਦੇ ਵਿੱਚ ਕੋਈ ਵਿਅਕਤੀ ਦਾਖਲ ਹੋ ਜਾਂਦਾ ਤਾਂ ਜਾਂਚ ਕਿਉਂ ਨਹੀਂ ਕੀਤੀ ਜਾਂਦੀ, ਕਿਉਂ ਨਹੀਂ ਨਕੇਲ ਕੱਸੀ ਜਾਂਦੀ ਇਸ ਤਰੀਕੇ ਦੇ ਲੋਕਾਂ ਦੇ ਉੱਤੇ, ਕਿਉਂ ਵਿਆਹ ਸਮਾਗਮਾਂ ਦੇ ਵਿੱਚ ਹਥਿਆਰ ਚੱਲਦੇ ਨੇ? ਤਾਂ ਬਹੁਤ ਸਾਰੇ ਸਵਾਲ ਨੇ, ਬਹੁਤ ਸਾਰੇ ਸਵਾਲਾਂ ਦੇ ਜਵਾਬ ਮਿਲਣੇ ਜ਼ਰੂਰੀ ਨੇ। ਪਰ ਇੱਕ ਸਰਪੰਚ ਦਾ ਕੱਲ ਬੜੀ ਬੇਰਹਿਮੀ ਦੇ ਨਾਲ ਚੱਲਦੇ ਵਿਆਹ ਦੇ ਵਿੱਚ ਕਤਲ ਕਰ ਦਿੱਤਾ ਗਿਆ ਔਰ ਗੈਂਗਸਟਰ ਲਖਬੀਰ ਲੰਡਾ ਦੇ ਵੱਲੋਂ ਇਹਦੀ ਜ਼ਿੰਮੇਵਾਰੀ ਲਈ ਗਈ ਹੈ। ਦੇ ਵਿੱਚ ਕੱਲ ਗੋਲੀਆਂ ਮਾਰ ਕੇ ਕਤਲ ਕੀਤੇ ਸਰਪੰਚ ਦੇ ਮਾਮਲੇ ਦੇ ਵਿੱਚ ਗੈਂਗਸਟਰ ਲੰਡਾ ਨੇ ਜ਼ਿੰਮੇਵਾਰੀ ਲਈ।